ਦੇਖੋ, ਮੈਂ ਰਾਜਾ ਰਾਣੀ ਦਾ ਸੂਟ ਲਿਆਂਦਾ, ਕਿੰਨੇ ਦਾ? 200 ਰੁਪਏ ਦਾ।
ਤੇ ਇਹਦਾ 12 1200, 8 800, 1000 1000, 14 1400 ਰੁਪਈਆ ਰੇਟ ਬਾਜ਼ਾਰ ਦਾ।
ਆਹ ਦੇਖੋ ਵੈਲਵਟ ਦੇ ਸੂਟ ਭਾਜੀ, ਵੈਲਵਟ ਦੇ। ਬਾਬੇ ਦੀ ਹੱਟੀ ਤੇ ਸੇਲ ਲੱਗੀ ਐ, ਵੱਡੇ ਮੇਰੇ 200 200 ਪਜਾਮਾ।
ਇੱਧਰ ਦੇਖੋ, ਭੈਣ ਭਰਾ ਬੈਠੇ ਆ, ਜਿਨ੍ਹਾਂ ਨੂੰ ਚਾਹੀਦਾ ਨਾਲ ਨਾਲ ਕੱਪੜਾ ਦੇਈ ਜਾਣਾ। ਆ ਪਾਰਟੀ ਵੇਅਰ ਚੀਜ਼ਾਂ ਦੇਖੋ, ਜਿਹੜੇ ਵਿਆਹ ਸ਼ਾਦੀ ਦਾਜ ਦੇ ਕੱਪੜਾ ਲੈਣਾ ਆ ਕੇ ਲੈ ਜਾਓ। 1 ਲੱਖ ਵਾਲਾ ਕੱਪੜਾ 30 35 ਹਜ਼ਾਰ ਚ।
ਆਹ ਦੇਖੋ ਪੀਸ ਇੱਕ ਤੋਂ ਇੱਕ ਧਮਾਕੇਦਾਰ ਡਿਜ਼ਾਈਨਿੰਗ ਆ ਭਾਜੀ, 500 ਰੁਪਏ ਚ ਕਰਤੇ ਭਾਜੀ।
ਹਾਂਜੀ,
ਬਜਾਜ ਦਾ ਕਾਰਡ ਲਿਆਓ, ਪੈਸੇ ਸਾਲ ਨੂੰ ਦੇ ਜਾਣਾ। ਅੱਜ ਦੇ ਰੇਟ ਤੇ ਕੱਪੜਾ ਲੈ ਜਾਓ, ਪੈਸੇ ਸਾਲ ਬਾਅਦ ਦੇ ਦੇਣਾ। ਐਦਾਂ ਦੇ ਬ੍ਰਾਂਡਡ ਸੂਟ ਵੀ ਭਾਜੀ 5-500 ਰੁਪਏ ਕਰਤੇ ਆ, 5-500 ਰੁਪਏ ਹੈਵੀ।
ਆਹ ਜ਼ਰੂਰ ਚੈੱਕ ਕਰ ਲਓ, ਜਿਹੜੇ ਹਜ਼ਾਰ ਹਜ਼ਾਰ ਰੁਪਏ ਚ ਬਾਬੇ ਦੀ ਹੱਟੀ ਨੇ 350 350 ਚ, 350 350 ਚ ਮੋਰ।
ਆਹ ਦੇਖੋ, ਚਲੋ ਕਰੇਬਾ ਹੈਵੀ, ਨਾ 1200 ਨਾ 1500, 450 ਰੁਪਏ ਦਾ ਸੂਟ।
ਛੇਤੀ ਆ ਕੇ ਲੈ ਜਾਓ, ਫਾਇਦੇ ਵੱਡੇ ਐਤਵਾਰ ਤੱਕ।
ਆਹ ਦੇਖੋ, ਧਮਾਕਾ ਪਾਉਣ ਲੱਗਾ ਭਾਜੀ, 1000 ਰੁਪਏ ਦਾ ਸੂਟ।
ਹਾਂਜੀ, ਰੰਗ ਦੇਖੋ ਕਿੰਨੇ ਆ, ਡਿਜ਼ਾਈਨ ਵੱਖੋ ਵੱਖਰੇ ਆ। 35 3500 ਵਾਲੇ 1 1000 ਰੁਪਏ ਚ ਕਰਤੇ, ਸਿਰਫ 1 1000 ਚ।
ਆਹ ਦੇਖੋ ਪਸ਼ਮੀਨਾ ਦਾ ਸੂਟ 350 ਰੁਪਏ ਸ਼ਾਲ ਦੇ ਨਾਲ ਕਰਤਾ। ਆਹ ਦੇਖੋ ਪੀਸ ਪਿਓਰ ਮਸਲੀਨ ਦੇ ਉੱਪਰ ਕਢਾਈ, ਦੁਪੱਟਾ ਨਾਲ। ਰੰਗ ਕਿੰਨੇ ਚਾਹੀਦੇ ਓਨੇ ਮਿਲ ਜਾਣਗੇ, ਨਾ 800 ਨਾ 1000, 350 ਰੁਪਏ ਦਾ ਸੂਟ, ਪੂਰੇ ਪੰਜਾਬ ਦਾ ਚੈਲੰਜ। ਬ੍ਰਾਂਡਡ ਮਿਲਦਾ, ਬ੍ਰਾਂਡਡ ਕੁੜਤਾ ਪਜਾਮਾ ਗਰੰਟੀ ਨਾਲ, ਸਟੰਪ ਲੱਗਿਆ ਪਿਓਰ ਲਿਲਨ ਦਾ। ਆ ਜਿੰਨੇ ਰੰਗ ਪਏ ਆ ਸਾਰੇ ਬਾਬੇ ਦੀ ਹੱਟੀ ਤੋਂ ਲੈ ਜਾਓ। ਭੈਣਾਂ ਭਰਾਵਾਂ ਦਾ ਵੱਡਾ ਫਾਇਦਾ, 350 ਰੁਪਏ ਦਾ ਕੁੜਤਾ ਪਜਾਮਾ, ਪੂਰੇ ਪੰਜਾਬ ਦਾ ਚੈਲੰਜ। ਆਹ ਚੀਜ਼ਾਂ ਦੇਖ ਲਓ, ਪਿਓਰ ਬਰਬਰੀ ਆ ਗਈ ਹੈ। ਇਹੀ ਸੂਟ ਨਾ ਭਾਜੀ ਸ਼ੋਰੂਮਾਂ 'ਚ 2000 2500 ਨੂੰ ਸਟਾਰਟ ਹੁੰਦਾ, ਬਾਬੇ ਦੀ ਹੱਟੀ ਤੇ 600 ਰੁਪਏ ਦਾ। ਆਹ ਦੇਖੋ ਪਿਓਰ ਲਿਲਨ ਦੇ ਸੂਟ, ਆਹ ਦੇਖੋ ਦੁਪੱਟੇ ਪਿਓਰ ਦੇ, 5-500 ਰੁਪਏ, 900 ਰੁਪਏ
ਹਾਂਜੀ, ਇਹ ਵੂਲ ਦੇ ਵਿੱਚ ਪ੍ਰੋਪਰ ਹਾਈ ਕੁਆਲਿਟੀ ਦਾ ਕੱਪੜਾ ਤੇ 900 ਦੇ ਵਿੱਚ ਇਹ ਵੀ
ਭਾਜੀ, 900 ਚ ਇੱਕ ਤੋਂ ਇੱਕ ਸੌਦਾ, ਨਵੇਂ ਤੋਂ ਨਵਾਂ, 1000 ਰੁਪਏ ਚ ਸੂਟ।
1000 ਰੁਪਏ ਚ। ਸੋ ਆ ਵੈਲਵਟ ਦੇ ਸੂਟ ਵੀ ਦੇਖੋ, ਹਾਈ ਕੁਆਲਿਟੀ ਵਾਲੇ ਵੀ 1 1000 ਚ।
ਆਹ ਦੇਖੋ, ਆਹ ਦੇਖੋ ਪੀਸ ਨੈਚੁਰਲ ਕਰੇਬ, ਜਿੰਨਾ ਮਰਜ਼ੀ ਮਾਲ ਲਓ।
ਇਹ ਦੇਖੋ, ਤੁਸੀਂ ਵੀਡੀਓ ਬਣਦੇ ਦੇਖਦੇ ਹੋ, 15 1500 ਦੇ ਕਹਿੰਦੇ ਲੈ ਜਾਓ, 15 1500 ਦਾ ਇੱਕ ਸੂਟ, ਕੋਈ 1200 ਦਾ ਇੱਕ ਸੂਟ। ਇੱਥੇ ਤੁਹਾਨੂੰ ਅਸੀਂ ਰੇਟ 450 ਕਰਤਾ।
ਐਦਾਂ ਦੇ ਪਾਕਿਸਤਾਨੀ ਬ੍ਰਾਂਡਡ ਨੈਚੁਰਲ ਕਰੇਬ ਦੇ ਸੂਟ। ਕਿਹੜੇ ਸੂਟ? ਨੈਚੁਰਲ ਕਰੇਬ ਦੇ ਸੂਟ। ਆਹ ਦੇਖੋ ਪੀਸ, ਆਏ ਹਾਏ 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 ਹਾਏ। ਆਹ ਚੀਜ਼ਾਂ ਦੇਖ ਲਓ, ਆਹ ਦੁਪੱਟੇ ਦੇਖ ਲਓ, ਆਹ ਸੂਟਾਂ ਦੇ ਤੋਹਫੇ ਦੇਖ ਲਓ ਭਾਜੀ, 500 ਰੁਪਏ ਸੂਟ, ਇੱਕ ਤੋਂ ਇੱਕ ਆਊਗਾ।
ਹਾਂਜੀ ਹਾਂਜੀ,
ਗਾਹਕ ਦੇ ਇੱਕ ਰੇਟ ਨਹੀਂ ਲਾਈਦਾ। ਸੈੱਟ ਲਓ ਚਾਹੇ ਕੱਲਾ ਕੱਲਾ ਪੀਸ ਲਓ, ਨਾ ਵਿਕਿਆ ਵਾਪਸੀ, ਪੈਸੇ ਅੱਜ ਦੋ ਭਾਵੇਂ ਸਾਲ ਨੂੰ ਦੋ, ਸੂਟ 500 ਦਾ।
ਦੇਖੋ ਇੱਥੇ ਫਾਇਦਾ ਕੀ ਆ, ਨਵਾਂ ਕੰਮ ਸ਼ੁਰੂ ਕਰਨ ਵਾਲੇ, ਰੀਸੇਲਰ ਵਾਲੇ, ਜਿੰਨਾ ਕੱਪੜਾ ਲੈ ਕੇ ਆਣਾ ਲੈ ਜਾਓ, ਵਿਕ ਗਿਆ ਪ੍ਰੋਫਿਟ ਸਾਡਾ, ਨਹੀਂ ਤਾਂ ਤੁਹਾਨੂੰ ਵਾਪਸ ਕਰਕੇ ਤੁਸੀਂ ਬਦਲ ਕੇ ਲੈ ਜਾਓ।
ਆਹ ਦੇਖੋ, ਬਦਲ ਕੇ ਲੈ ਜਾਓ
ਜੇ ਪੈਸੇ ਨਹੀਂ ਹੈਗੇ ਤਾਂ ਕਿਸ਼ਤਾਂ ਤੇ ਕੱਪੜਾ ਲੈ ਜਾਓ।
ਕੱਪੜਾ, ਕਿਸ਼ਤਾਂ ਤੇ ਲੈ ਜਾਓ, ਕੋਈ ਘਾਟਾ ਨਹੀਂ, ਬਿਨਾਂ ਪੈਸਿਆਂ ਤੋਂ ਕੱਪੜਾ ਮਿਲੂਗਾ ਬਾਬੇ ਦੀ ਹੱਟੀ ਤੇ। ਆ ਲੋ 500 ਰੁਪਏ ਸੂਟ ਲੈ ਜਾਓ।
ਹਾਂਜੀ,
ਰੇਟਾਂ ਦਾ ਵੱਡਾ ਫਾਇਦਾ ਕਰਨ ਲੱਗੇ ਆ।
ਇੱਕ ਤੋਂ ਇੱਕ ਕਲਾਸ ਸੂਟ, ਨਾਲ ਦੁਪੱਟਾ ਫੁੱਲ ਪਿਓਰ ਕਢਾਈ ਦੇ, ਡਿਜ਼ਾਈਨ ਦਾਂਗਾ 30 ਤੋਂ 40।
ਹਾਂਜੀ,
ਭਾਜੀ 350, 350, 350, 350, 350, 350 ਰੁਪਏ ਬਾਬੇ ਦੀ ਹੱਟੀ ਤੇ 350 ਰੁਪਏ ਭਾਜੀ।
ਇਹ 350 ਚ।
ਮੋਰ ਹੈਵੀ ਮੋਰ, ਇੱਕ ਤੋਂ ਇੱਕ ਕਲਾਸ ਮੋਰ, ਚੱਕੋ ਰੰਗ ਜਿੰਨੇ ਮਰਜੀ।
ਹਾਂਜੀ,
500 ਦਾ ਸੂਟ,
ਮੋਰ ਵਾਲਾ ਸੂਟ ਵੀ 500 ਚ।
500 ਰੁਪਏ ਦੇ ਵਿੱਚ ਸਲਵਾਰ, ਬਾਜੂ, ਦੁਪੱਟਾ ਕੱਢਿਆ ਹੋਇਆ 500 ਚ, ਉਹ ਵੀ ਕਰੇਬ ਦੇ ਉੱਪਰ।
ਦੇਖੋ ਪੂਰੀ ਵੀਡੀਓ ਦੇ ਵਿੱਚ 1000 ਤੋਂ ਉੱਪਰ ਨਹੀਂ ਗਏ, ਪਰ ਤੁਹਾਨੂੰ ਰੇਂਜਾਂ ਕਿੰਨੀਆਂ ਦਿਖਾਤੀਆਂ।
ਚਿੜੀਆਂ ਦੇ ਸੂਟ ਸਪੈਸ਼ਲ, ਕੰਮ ਦੇਖੋ ਕੀਤਾ ਹੋਇਆ, ਦੁਪੱਟਾ ਨਾਲ ਡਿਜ਼ਾਈਨਰ, ਹੈਂਡ ਵਰਕ ਵਾਲੇ ਪੀਸ।
ਹੂੰ ਹੂੰ
ਇਹ ਸੈਲੀਬ੍ਰਿਟੀ ਆਰਟੀਕਲ ਨੇ, ਕੋਈ ਦਿੰਦਾ 1200, ਕੋਈ 1500। ਆ ਲੋ ਚੱਕੋ, ਕੋਈ ਸੂਟ ਲਓ 550 ਰੁਪਏ ਭਾਜੀ। ਐਦਾਂ ਦੇ 3D matching pashmina ਦਾ ਸੂਟ, ਚੁੰਨੀ ਪਿਓਰ ਦੀ ਨਾਲ ਭਾਜੀ 350 ਰੁਪਏ।
ਇਹ ਵੀ 350 ਚ ਹੀ।
ਰੰਗ ਦੀ, ਕੱਪੜੇ ਦੀ ਫੁੱਲ ਗਰੰਟੀ। ਤੁਸੀਂ ਇੱਥੇ ਲਿਆਓ, ਰੂੰ ਆਜੇ ਬੁਰ, ਉੱਡ ਜੇ ਰੰਗ, ਸੂਟਾ ਸਤਾਇਆ ਸੂਟ ਵਾਪਸ ਕਰੋ, ਨਵਾਂ ਲੈ ਜਾਓ। ਐਦਾਂ ਦੇ ਬ੍ਰਾਂਡਡ ਪੀਸ 1800, 2-2000 ਵਾਲੇ, ਚੱਕੋ 500 ਰੁਪਏ ਭਾਜੀ, 500 ਰੁਪਏ ਬਾਬੇ ਦੀ ਹੱਟੀ ਤੇ 500 ਰੁਪਏ। ਨੰਬਰ 9888804723, ਬਾਬੇ ਦੀ ਹੱਟੀ, ਜਲੰਧਰ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ। ਲੇਟ ਨਾ ਹੋਏ ਨਾ, ਜਲਦੀ ਆਣਾ। 9 ਤੋਂ 7 ਵਜੇ ਤੱਕ ਦੁਕਾਨ ਓਪਨ ਹੈ, 15 ਦਿਨ ਦੀ ਸੇਲ ਹੈ। ਵੀਰ, ਸ਼ੁੱਕਰ, ਸ਼ਨੀ, ਐਤ ਖੁੱਲਾ ਧਮਾਕਾ। ਆ ਜਾਓ ਜਲਦੀ ਜਲਦੀ। ਸਤਿ ਸ੍ਰੀ ਅਕਾਲ ਜੀ।
ਸੋ ਕੋਈ ਜਾਣ ਕੇ ਲੈਣੀ, ਤੁਸੀਂ ਇਸ ਨੰਬਰ ਤੇ ਫੋਨ ਵੀ ਕਰ ਸਕਦੇ ਹੋ।